ਟਰੈਕਟਰ ਸਭ ਤੋਂ ਪਹਿਲਾਂ ਉਹ ਟਰੈਕਟਰ ਹੈ ਜਿਹੜਾ ਸ਼ੰਭੂ border ਕ੍ਰੋਸ ਕਰਕੇ haryana ਵੱਲ ਗਿਆ ਸੀ।
ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ ਵੀਰੇ, ਬਾਪੂ ਜੀ ਦਾ ਗੁਜ਼ਰ ਗਏ ਆ। ਜਦੋਂ ਬਾਪੂ ਜੀ ਗੁਜ਼ਰੇ ਉਦੋਂ ਮੈਂ andolan ਵਿੱਚ ਸੀ delhi। ਸਾਡੇ ਘਰ ਦੇ ਕਹਿੰਦੇ ਵੀ ਤੂੰ ਘਰ ਨਾ ਆਈਂ ਟਰੈਕਟਰ ਲੈ ਕੇ, delhi ਵੱਲ ਮੂੰਹ ਕਰ ਲਈ। ਮੇਰੇ ਘਰ ਦੇ ਕਹਿੰਦੇ ਆ, ਮੇਰੇ ਬਜ਼ੁਰਗ ਜਿਹੜੇ ਬੱਚੇ ਹੈਗੇ ਮੇਰੇ ਤਾਇਆ ਜੀ, ਕਹਿੰਦਾ ਟਰੈਕਟਰ ਠੀਕ ਕਰਾ ਕੇ ਤੂੰ ਘਰੇ ਨਹੀਂ ਆਉਣਾ, delhi ਨੂੰ ਜਾਣਾ।
ਸਾਡੀ ਸ਼ੰਭੂ ਦੁਕਾਨ ਹੈ, ਸ਼ੰਭੂ ਦੁਕਾਨ ਤੋਂ ਲੈ ਕੇ ਸ਼ੰਭੂ ਬੈਰੀਅਰ ਤੱਕ ਅਸੀਂ ਫ੍ਰੀ ਵੈਂਚਰ ਲਾ ਰਹੇ ਹਾਂ।
ਆ ਬਾਪੂ ਜੀ ਨਿਸ਼ਾਨੀ ਆ, ਇਹਨੂੰ ਸਾਂਭ ਕੇ ਰੱਖਣਾ ਜੇ ਵੀ ਨਵਾਂ ਟਰੈਕਟਰ ਨਹੀਂ ਮੈਂ ਲੈਣਾ, ਇਹਦੀ ਰਿਪੇਅਰ ਕਰਾਵਾਂਗੇ।
ਤਾਂ ਮੇਰੇ ਪਿੱਛੇ ਜੋ ਟਰੈਕਟਰ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਸਭ ਤੋਂ ਪਹਿਲਾਂ ਉਹ ਟਰੈਕਟਰ ਹੈ ਜਿਹੜਾ ਸ਼ੰਭੂ border ਕ੍ਰੋਸ ਕਰਕੇ haryana ਵੱਲ ਗਿਆ ਸੀ। ਆਹ ਦੇਖ ਸਕਦੇ ਹੋ, ਉਹੀ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ border ਕਿੰਨੀ ਗਿਆ ਸੀ ਤੇ ਜਿਸ ਤੋਂ ਬਾਅਦ ਇਸ ਦੇ ਟਾਇਰ ਪਾੜਤੇ ਸੀ। ਟਾਇਰ ਪਾੜਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਦੇਖ ਸਕਦੇ ਹੋ ਆਪਣੇ ਜਣੇ ਤਾਂ ਖਰਾਬ ਕਰਤਾ ਸੀ, ਪਰ ਜਿਹੜਾ ਹੁਣ ਮਕੈਨਿਕ ਆਏ ਨੇ, ਮਕੈਨਿਕ ਕਹਿੰਦੇ ਅਸੀਂ ਫ੍ਰੀ 'ਚ ਜਿਹੜਾ ਇਸ ਦਾ ਇਲਾਜ ਕਰਾਂਗੇ, ਫ੍ਰੀ 'ਚ ਇਸ ਦਾ ਹੱਲ ਕਰਾਂਗੇ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਟਰੈਕਟਰ ਜਿਹੜਾ ਇਹ ਟਰੈਕਟਰ ਜਿਹੜਾ ਮੈਂ ਕਹੂੰਗਾ ਕਿ ਜਿਹੜਾ ਦਿਖਾ ਦੱਸਿਆ ਜਾਵੇ ਟਰੈਕਟਰ ਜਿਹੜਾ ਸੀ, ਬਾਈ ਜੀ ਮੈਂ ਕਹਿ ਰਿਹਾ ਮੈਂ ਇਹ ਪਹਿਲਾ ਟਰੈਕਟਰ ਸੀ।
ਇਹ ਫਾਰਮ ਟਰੈਕ ਪੰਤਾਲੀ ਹੈ,
ਹਾਂਜੀ ਹਾਂਜੀ।
ਦੋ ਹਜ਼ਾਰ ਇੱਕ ਮਾਡਲ ਹੈ, ਮੇਰੇ ਬਾਪੂ ਜੀ ਨੇ ਲਿਆ ਸੀ।
ਅੱਛਾ ਜੀ,
ਹਾਂ, ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ ਵੀਰੇ, ਬਾਪੂ ਜੀ ਦਾ ਗੁਜ਼ਰ ਗਏ ਆ।
ਹੂੰ, ਅੱਛਾ ਜੀ,
ਇਹ ਫਿਰ ਜਦੋਂ ਬਾਪੂ ਜੀ ਗੁਜ਼ਰੇ ਉਦੋਂ ਮੈਂ andolan ਵਿੱਚ ਸੀ delhi.
ਅੱਛਾ ਜੀ।
ਹਾਂ, ਇਹ ਹੁਣ ਉਹਨਾਂ ਦੀ ਨਿਸ਼ਾਨੀ ਆ, ਇਹਨੂੰ ਠੀਕ ਕਰਾ ਕੇ ਦੁਬਾਰੇ ਲੈ ਜਾਣਾ ਸੀ।
ਮੈਂ ਕਹੂੰਗਾ ਵਿਕਰਮ ਇੱਧਰ ਆ ਜਾਵੇ, ਕਿਉਂਕਿ ਇੱਥੋਂ ਜਿਹੜਾ ਟਰੈਕਟਰ ਵੀ ਦਿਖਾਇਆ ਜਾਵੇ, ਨਾਲ ਨਾਲ ਗੱਲ ਵੀ ਕਰ ਦਰਾਂਗੇ। ਅੱਛਾ ਮੈਂ ਕਿਹਾ ਬਾਬਾ ਜੀ ਇਹ ਪਹਿਲਾ ਟਰੈਕਟਰ ਜਿਹੜਾ ਉੱਧਰ ਗਿਆ ਸੀ?
ਹਾਂ, ਪਹਿਲਾਂ ਹੀ ਹੈ, ਪਹਿਲਾਂ ਹੀ ਹੈ।
ਅੱਛਾ, ਤੇ ਹੁਣ ਟਾਇਰ ਟੂਰ ਪਾੜੇ, ਕਿਉਂਕਿ ਉਦੋਂ ਬਾਅਦ ਕਹਿੰਦੇ C R P F ਨੇ ਬਹੁਤ ਸਾਰੇ
ਹਾਂ, ਬੈਟਰੀ ਵੀ ਲਾ ਕੇ ਲੈ ਗਏ ਉਹ, ਗੋਲੀਆਂ ਮਾਰੀਆਂ ਦੇ ਤਿੰਨ ਟਾਇਰਾਂ 'ਚ। ਇਹ ਸਾਰਾ ਟੁੱਟ ਗਿਆ ਕਹਾਂ ਤੋਂ, ਇਹਦਾ ਚੁੱਲ੍ਹਾ ਸਾਰਾ ਸਾਰਾ ਟੁੱਟ ਗਿਆ।
ਐਕਸਲ ਉਕਸਲ ਸਾਰਾ ਮੁਰੋਂ ਆਹ ਦੇਖ ਸਕਦੇ ਹੋ ਜੀ। ਕਹਿੰਦੇ ਤਿੰਨ ਟਰੈਕਟਰ ਗਏ ਸੀ, ਤਿੰਨਾਂ ਦੇ ਟਾਇਰ ਪਾੜਤੇ ਤੇ ਆਪਦੇ ਕੋਲ ਰੱਖ ਲਏ ਸੀ।
ਇੱਕ ਤਾਂ ਉੱਥੇ ਹੀ ਖੜਾ ਅਜੇ ਵੀ, ਉਹਨੂੰ ਲਿਆਉਣ ਨਹੀਂ ਦਿੰਦੇ ਜੇ ਉਹਨੂੰ।
ਇਹ ਕਿਵੇਂ ਲਿਆਏ ਫਿਰ?
ਇਹ ਤਾਂ ਫਿਰ ਅਸੀਂ ਗੋਲੇ ਗਾਲੇ ਡਿੱਗੇ ਸਾਡੇ ਵੀ, ਮੁੰਡੇ ਲਿਆਈ ਜਾ ਕੇ ਟੋਚਨ ਟੋਚਨ ਕਰਕੇ।
ਤੁਹਾਡੇ ਬਾਪੂ ਜੀ ਦੀ ਨਿਸ਼ਾਨੀ ਸੀ ਫਿਰ।
ਹਾਂ, ਬਾਪੂ ਜੀ ਨਿਸ਼ਾਨੀ ਹੈ, ਇਹਨੂੰ ਸਾਂਭ ਕੇ ਰੱਖਣਾ ਜੇ ਵੀ ਨਵਾਂ ਟਰੈਕਟਰ ਨਹੀਂ ਮੈਂ ਲੈਣਾ, ਇਹਦੀ ਰਿਪੇਅਰ ਕਰਾਵਾਂਗੇ।
ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਏ ਹੁਣੇ ਬਾਈ ਤੇਈ ਸਾਲ ਹੋ ਗਏ।
ਅੱਛਾ, ਅਜੇ ਵੀ ਉਵੇਂ ਹੀ ਪਈ ਆ ਜਾਣਾ।
ਹੂੰ, ਉਵੇਂ ਹੀ ਪਿਆ। ਇਹ delhi ਜਾਊਗਾ ਹੁਣ ਦੁਬਾਰਾ ਫਿਰ, ਝੰਡੇ ਲਾ ਕੇ ਸਾਡੇ ਸੀ ਸ਼ਹੀਦ ਭਗਤ ਸਿੰਘ ਯੂਨੀਅਨ ਅੰਬਾਲਾ।
ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਉਹ ਵੀ ਹੈ, ਮਤਲਬ ਵੀ ਜਿਵੇਂ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਪਰ delhi ਦਾ ਜਿਹੜਾ ਜੇ ਜਾਨ ਜਾਨ ਤੇ ਆ ਕੇ ਤਾਂ ਜਾ ਕੇ ਹੀ ਰਹਿਣਗੇ।
ਜਾਣਾ ਹੀ ਜਾਣਾ। ਸਾਡੇ ਘਰ ਦੇ ਕਹਿੰਦੇ ਵੀ ਤੂੰ ਘਰ ਨਾ ਆਈਂ ਟਰੈਕਟਰ ਲੈ ਕੇ, delhi ਵੱਲ ਮੂੰਹ ਕਰ ਲਈ। ਮੇਰੇ ਘਰ ਦੇ ਕਹਿੰਦੇ ਆ, ਮੇਰੇ ਬਜ਼ੁਰਗ ਜਿਹੜੇ ਬੱਚੇ ਹੈਗੇ ਮੇਰੇ ਤਾਇਆ ਜੀ, ਕਹਿੰਦਾ ਟਰੈਕਟਰ ਠੀਕ ਕਰਾ ਕੇ ਤੂੰ ਘਰੇ ਨਹੀਂ ਆਉਣਾ, delhi ਨੂੰ ਜਾਣਾ।
ਸਾਡੇ ਬਿਸਤਰੇ ਟਰਾਲੀਆਂ ਤਿਆਰ ਨੇ, ਇਹ ਪੰਜਾਬ ਦੇ ਨੌਜਵਾਨ ਕਿਰਾਏ ਤੋਂ ਆਏ।
ਟਾਇਰ ਲੈ ਲਏ ਵੀਰ ਅਸੀਂ ਇਹਦੇ ਇਹਦੇ ਟਾਇਰ ਲੈ ਲਏ ਅਸੀਂ, ਲੈ ਲਏ, ਮੁੰਡਾ ਆ ਰਿਹਾ ਲੈ ਕੇ, ਬੈਟਰੀ ਵੀ ਲੈ ਲਈ ਅਸੀਂ।
ਟਾਇਰ ਲੈ ਲੈ।
ਇਹ ਤਾਂ ਬਸ ਸ਼ਾਮ ਨੂੰ ਪ- ਪ- ਪੈਂਚਰ ਵਾਲੇ ਨੂੰ ਕਹਿਤਾ, ਸ਼ਾਮ ਤੱਕ ਰੈਡੀ ਕਰ ਦੇਣਾ। ਇਹ ਸਾਡਾ ਵੀਰ ਹੈ, ਇਹਨੂੰ ਕਹਿਤਾ ਵੀ ਤੇ ਡਰਨਾ ਨਹੀਂ।
ਨਿਕੰਮੀ ਗੱਲ ਹੈ ਸਰਕਾਰ ਦੀ ਕਿ ਕਿਵੇਂ ਸੰਦਾਂ ਨੂੰ ਖਰਾਬ ਕੀਤਾ ਜਾਂਦਾ ਹੈਗਾ।
ਕਰੀ ਜਾਣ ਤੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਹੁਣ ਜਿਹੜੇ ਬੰਦੇ ਫਿਰੋਜ਼ਪੁਰ ਤੋਂ ਆ ਰਹੇ ਆ, ਉਹਨਾਂ ਦਾ ਜਿਗਰਾ ਦੇਖੋ। ਸਾਡਾ ਤਾਂ ਅਸੀਂ ਪੰਦਰਾਂ ਕਿਲੋਮੀਟਰ ਤੋਂ ਆਏ ਆ, ਲੰਗਰ ਲਾ ਸਕੇ ਪਾਣੀ ਤੇ ਉਹ ਦੇਖੋ ਗੋਲੀਆਂ ਵੱਜੀਆਂ।
ਇਹ ਪਿਛਲੇ ਮੋਰਚੇ 'ਚ ਵੀ ਸੀ।
ਹਾਂ, ਪਿੱਛੇ ਵੀ ਸੀ।
ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਹੁਣ ਟਰੈਕਟਰ ਨੂੰ ਠੀਕ ਕਰ ਰਹੇ ਨੇ। ਬਾਬਾ ਜੀ ਜਿਹੜੇ ਠੀਕ ਕਰ ਰਹੇ ਨੇ ਇਹ ਵੀ ਫ੍ਰੀ 'ਚ ਆਏ ਨੇ ਕਹਿੰਦੇ, ਕਹਿੰਦੇ ਸੇਵਾ ਕਰਨ ਆਏ।
ਇਹ ਫ੍ਰੀ ਚ ਆਏ ਮੁੰਡੇ, ਹਾਂ ਸੇਵਾ ਕਰ ਰਹੇ। ਮੁੰਡਾ ਮੇਰੇ ਕੋਲ ਪਰਸੋਂ ਆ ਗਿਆ ਸੀ, ਕਹਿੰਦਾ ਬਾਬਾ ਜੀ ਇਹਦਾ ਕਰਾ ਲਾਂ ਹਲੇ ਠੀਕ। ਉਹ ਫਿਰ ਨਾ ਯੂਨੀਅਨ ਨਾਲ ਲੱਗੇ ਕਹਿਣ ਵੀ ਅਸੀਂ ਅੱਜ ਦਿਖਾਉਣਾ ਵੀ ਇਹਨਾਂ ਦੀ ਕਰਤੂਤਾਂ ਦਿਖਾਉਣੀਆਂ ਸਰਕਾਰ ਦੀਆਂ ਵੀ ਇਹ ਸਾਡੇ ਨਾਲ ਕੀ ਕੀ ਕਰਦੇ ਆ। ਫਿਰ ਇਹ ਕੱਲ ਦਾ ਇਸ ਤਰ੍ਹਾਂ ਹੀ ਖੜਾ ਪਰਸੋਂ ਦਾ।
ਤਾਂ ਦੇਖ ਸਕਦੇ ਹੋ ਤੁਸੀਂ ਆਹ ਟਰੈਕਟਰ ਜਿਹੜਾ ਇਹ ਉਹ ਟਰੈਕਟਰ ਹੈ ਜਿਹੜਾ ਸਭ ਤੋਂ ਪਹਿਲਾਂ ਸ਼ੰਭੂ border ਦੇ ਵੱਲ ਗਿਆ ਤੇ ਇਸ ਨੂੰ CRPF ਨੇ, ਆਰਮੀ ਨੇ ਇਸ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਇਸ ਦੇ ਟਾਇਰ ਜਿਹੜੇ ਆ ਪੈਂਚਰ ਕਰਤੇ। ਪਰ ਦੇਖ ਸਕਦੇ ਹੋ ਬਾਬਾ ਜੀ ਕਹਿੰਦੇ ਨੇ, ਕਹਿੰਦੇ ਇਹ ਮੇਰੇ ਫਾਦਰ ਸਾਹਿਬ ਦੀ ਨਿਸ਼ਾਨੀ ਸੀ ਤੇ ਮੈਂ ਇਸ ਨੂੰ ਲੈ ਕੇ ਜਾਊਂਗਾ ਵਾਪਸ delhi. ਕਹਿੰਦੇ ਸਾਡੇ ਘਰਦਿਆਂ ਨੇ ਕਿਹਾ ਕਿ delhi ਜਿਹੜਾ ਲੈ ਕੇ ਜਾਣਾ, ਵਾਪਸ ਇੱਧਰ ਨਹੀਂ ਆਉਣਾ। ਠੀਕ ਕਰਨ ਆਏ ਨੇ, ਜੋ ਸੇਵਾ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਫ੍ਰੀ ਦੇ ਵਿੱਚ ਆਏ ਨੇ। ਮੈਂ ਕਹੂੰਗਾ ਦੋ ਮਿੰਟ ਉਹਨਾਂ ਨਾਲ ਵੀ ਗੱਲਬਾਤ ਜਿਹੜਾ ਜ਼ਰੂਰ ਕੀਤੀ ਜਾਵੇ ਜਿਹੜੇ ਸੇਵਾ ਕਰਨ ਆਏ ਨੇ ਤੇ ਇਸ ਨੂੰ ਠੀਕ ਕਰਨ ਆਏ ਨੇ, ਤਾਂ ਉਹਨਾਂ ਨਾਲ ਵੀ ਗੱਲ ਅਸੀਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਬਾਈ ਇੱਕ ਸੇਵਾ ਦੇ ਤੌਰ ਤੇ ਕਰਨ ਆਏ ਹੋ ਤੁਸੀਂ ਫ੍ਰੀ 'ਚ?
ਹਾਂਜੀ ਹਾਂਜੀ, ਸੇਵਾ ਜੀ। ਖੜੀ ਢਿੱਲਾ ਕਰ ਦੋ ਅੰਦਰ ਤੇ।
ਤਾਂ ਦੇਖ ਸਕਦੇ ਹੋ ਤੁਸੀਂ ਇਹ ਟਰੈਕਟਰ, ਮੈਂ ਕਿਹਾ ਫ੍ਰੀ 'ਚ ਕਰਨ ਆਏ ਹੋ ਸੇਵਾ।
ਹਾਂਜੀ, ਸਾਡੀ ਸ਼ੰਭੂ ਦੁਕਾਨ ਹੈ। ਸ਼ੰਭੂ ਦੁਕਾਨ ਤੋਂ ਲੈ ਕੇ ਸ਼ੰਭੂ ਬੈਰੀਅਰ ਤੱਕ ਅਸੀਂ ਫ੍ਰੀ ਵੈਂਚਰ ਲਾ ਰਹੇ ਹਾਂ। ਜ਼ਿਮੀਂਦਾਰਾਂ ਦਾ ਭਾਵੇਂ ਟਰੈਕਟਰ ਹੋਵੇ, ਭਾਵੇਂ ਮੋਟਰਸਾਈਕਲ ਹੋਵੇ, ਭਾਵੇਂ ਗੱਡੀ ਹੋਵੇ, ਭਾਵੇਂ ਟਰਾਲੀ ਹੋਵੇ,
ਪਰਮਾਤਮਾ ਤੁਹਾਨੂੰ ਬਰਕਤਾਂ ਦੇਵੇ, ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ ਇਹ।
ਕੋਈ ਦਿੱਕਤ ਨਹੀਂ ਜੀ। ਜਦੋਂ ਤੱਕ ਲੋੜ ਪੈਗੀ ਉਦੋਂ ਤੱਕ, ਜਦੋਂ ਤੱਕ ਧਰਨਾ ਚੱਲ ਰਿਹਾ, ਅਸੀਂ ਫ੍ਰੀ ਲਾਵਾਂਗੇ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਟਰੈਕਟਰ ਸੀ ਇਹ ਸਭ ਤੋਂ ਪਹਿਲੀਆਂ ਚੋਂ ਜਿਹੜਾ ਗਿਆ ਤੇ ਉਸ ਤੋਂ ਬਾਅਦ ਪੈਂਚਰ ਕੀਤਾ ਆਰਮੀ ਨੇ, CRPF ਨੇ, ਪਰ ਬਾਅਦ ਦੇ ਵਿੱਚ ਜਿਹੜਾ ਕਿਸਾਨ ਕਹਿੰਦੇ ਆ ਕਿ ਅਸੀਂ ਇਸ ਨੂੰ ਠੀਕ ਕਰਾ ਕੇ ਲੈ ਕੇ ਜਾਵਾਂਗੇ delhi ਵਾਪਸ। ਤੇ ਜੋ ਠੀਕ ਕਰਨ ਆਉਣ ਆਇਆ, ਜੋ ਠੀਕ ਕਰਨ ਦੇ ਲਈ ਆਏ ਨੇ ਮਕੈਨਿਕ, ਉਹ ਵੀ ਕਹਿੰਦੇ ਅਸੀਂ ਫ੍ਰੀ ਦੇ ਵਿੱਚ ਸੇਵਾ ਕਰ ਰਹੇ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਸ਼, ਸ਼ੰਭੂ border.